ਸਾਡੇ ਨਾਂ ਤੇ ਫੇਕ ਤੇ ਇੱਥੇ ਰਾਸ਼ਨ ਲਈ ਜਾਣ ਡੇ ਲੋਕੀ, ਰਾਸ਼ਨ ਲਈ ਜਾਣ ਡੇ ਸਾਡੇ ਨਾਂ ਤੇ ਇੱਥੇ ਪਿੰਡ ਦੇ ਵਿੱਚ ਹੀ।
ਹੈਂ? ਤੁਹਾਡੇ ਨਾਂ ਤੇ ਕੀ ਕਹਿੰਦੇ ਆ?
ਕਹਿੰਦੇ ਆ ਵੀ ਆਪਣਾ ਸਾਨੂੰ ਅਸੀਂ ਰਾਤ ਨੂੰ ਵੀ ਮਤਲਬ ਕਿ ਮੇਰੀ ਫੈਮਿਲੀ ਚੱਲ ਜਾਂਦੀ ਆ, ਆਪਾਂ ਇੱਥੇ ਰਹਿੰਦੇ ਆ ਹਨਾ ਵੀ ਦੋ ਜਣੇ, ਸਾਨੂੰ ਚਲੋ ਵੀ ਆਹ ਲੰਗਰ ਲੱਗਾ ਗੁਰੂ ਮਹਾਰਾਜ ਦਾ, ਠੀਕ ਆ, ਅਸੀਂ ਉੱਥੋਂ ਲੰਗਰ ਛਕਦੇ ਆ ਵੀ ਬੰਨ ਬੰਨਣ ਡੇ ਆ।
ਹੂੰ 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 ਹੂੰ
ਤੇ ਲੋਕੀ ਕਹਿੰਦੇ ਜੇ ਕੋਈ ਮੰਜਾ ਆਉਂਦਾ ਵਾ, ਜੇ ਕੋਈ ਆਟੇ ਦੀਆਂ ਬੋਰੀਆਂ ਆਉਂਦੀਆਂ, ਕੋਈ ਵੀ ਰਾਸ਼ਨ ਮੰਨ ਲਓ, ਉਹ ਕਹਿੰਦੇ ਆ ਵੀ ਆਪਣਾ ਉਹਨਾਂ ਦੇ ਵੰਡੇ ਦਾ ਵੀ ਸਾਨੂੰ ਦੇ ਜਾਓ, ਸਾਡੇ ਵੰਡੇ ਦਾ ਵੀ ਅਸੀਂ ਅਸੀਂ ਆਹ ਅਸੀਂ ਉਹਨਾਂ ਨੂੰ ਦੇ ਦਾਂਗੇ ਪਿੰਡ ਦੇ ਵਿੱਚ ਹੀ।
ਬਿਲਕੁਲ। ਕਿਹਨਾਂ ਦੇ? ਡੇਢ ਕਰੋੜ ਤੁਹਾਡੇ ਨਾਮ ਤੇ?
ਹਾਂ,
ਵਿਸ਼ਵਾਸ ਨਹੀਂ ਹੋ ਰਿਹਾ।
ਮਾਲਕ ਜਾਣਦਾ ਜੀ। ਹੁਣ ਭਾਜੀ ਅਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਘਰ ਘਰ ਲੋਕਾਂ ਦੇ ਜਾ ਕੇ ਵੇਖੋ ਵੀ ਕਿੰਨਾ ਕਿੰਨਾ ਰਾਸ਼ਨ ਆ ਘਰ 'ਚ।
ਹੂੰ
ਕੋਈ ਅੜਬ ਬੰਦਾ ਆਵੇ ਨਾ, ਅੜਬ ਬੰਦਾ, ਤੇ ਘਰ ਘਰ ਜਾ ਕੇ ਫੋਲੇ ਵੀ ਕਿੰਨਾ ਰਾਸ਼ਨ ਆ ਲੋਕਾਂ ਦੇ ਘਰਾਂ 'ਚ।
ਹੂੰ ਹੂੰ
ਇਹ ਭਾਵੇਂ ਮੇਰੀ ਗੱਲ ਦਾ ਗੁੱਸਾ ਕਰਨ ਭਾਵੇਂ ਨਾ ਕਰਨ, ਮੈਂ ਵੀਰ ਨਾਲ ਤੇ ਮੈਂ ਚਲੋ ਵੀ ਸਾਰਾ ਪੰਜਾਬ ਨਾਲ ਆ, ਪੰਜਾਬ ਨਾਲ ਪੰਜਾਬ ਖੰਡਿਆ ਵਾ, ਪੰਜਾਬ ਨਾਲ ਪੰਜਾਬ ਖੰਡਿਆ ਵੀਰ, ਆਪਾਂ ਕੋਈ ਚੱਕਰ ਨਹੀਂ ਆ।
ਨਹੀਂ ਨਹੀਂ, ਗੁੱਸਾ ਕਿਉਂ ਕਰਨੀ ਵੀਰ, ਆਪਾਂ ਤੇਰੇ ਨਾਲ ਆ, ਦੁਨੀਆ ਭਰ ਤੁਹਾਡੇ ਨਾਲ ਆ ਇਸ ਵੇਲੇ।